ਹੈਲੋ ਜੀ, Mrs Kaur ਦੇ ਬਲੌਗ ਵਿੱਚ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਰਾਣੀ ਦੀ ਕਹਾਣੀ। ਅੱਜ ਮੈਨੂੰ ਕਹਾਣੀ ਯਾਦ ਆਈ, ਮੈਂ ਜਦੋਂ ਹਜੇ ਪੜ੍ਹਦੀ ਸੀਗੀ। ਅਸੀਂ ਜਿਵੇਂ ਪ੍ਰਾਇਮਰੀ ਸਕੂਲ ਤੋਂ ਲੈ ਕੇ ਕਾਲਜ ਤੱਕ ਇਕੱਠੀਆਂ ਪੜ੍ਹੀਆਂ ਫਰੈਂਡਾਂ। ਮੇਰੀ ਫਰੈਂਡ ਦਾ ਨਾਂ ਸੀਗਾ ਗੁੱਡੀ। ਅਤੇ ਉਹ ਜਦੋਂ ਹੁਣ ਤੁਹਾਡੇ ਵਿਆਹ ਹੋ ਜਾਂਦੇ ਆ, ਕੁੜੀਆਂ ਦੇ ਕੰਟੈਕਟ ਕੋਈ ਹੁੰਦਾ ਹੀ ਨਹੀਂ, ਹੈ ਨਾ। ਅਤੇ ਬਹੁਤ ਚਿਰਾਂ ਬਾਅਦ, ਬਹੁਤ ਸਾਲਾਂ ਬਾਅਦ ਕਿਤੇ ਉਹਨੂੰ ਕੋਈ ਪਤਾ ਨਹੀਂ, ਉਹਨੂੰ ਪਤਾ ਸੀ ਵੀ ਇੰਗਲੈਂਡ 'ਚ ਆ, ਪਰ ਉਹ ਨਹੀਂ ਪਤਾ ਵੀ ਕਿੱਥੇ ਸੀਗੀ। ਉਹ ਫਿਰ ਇੱਥੇ ਇੰਗਲੈਂਡ ਆਈ, ਆਸਟ੍ਰੇਲੀਆ ਰਹਿੰਦੀ ਸੀਗੀ। ਅਤੇ ਜਦੋਂ ਉਹਦਾ ਰਿਸ਼ਤਾ ਹੋਇਆ ਸੀਗਾ, ਉਹ ਮੁੰਡਾ ਉਹਦੇ ਤੋਂ 14-15 ਸਾਲ ਵੱਡਾ ਸੀਗਾ। ਅਤੇ ਜਿਵੇਂ ਉਹਦੀ ਮਮ ਰਿਸ਼ਤਾ ਦੇ ਵਿੱਚ ਰਾਜੀ ਨਹੀਂ ਸੀ, ਉਹ ਕਹਿੰਦੀ ਸੀ ਵੀ ਇਹਦੀ ਉਮਰ ਤੋਂ ਕਿੰਨਾ ਵੱਡਾ ਵੀ ਕਿਉਂ ਕਰ ਰਿਹਾ ਵਾਂ ਨਾ। ਪਰ ਉਹਦੇ ਫਾਦਰ ਨੇ ਕਹਿ ਤਾ ਸੀ ਵੀ ਤੂੰ, ਉਹ ਦਿੱਲੀ ਪੜ੍ਹਦੀ ਸੀਗੀ, BSc nursing ਕਰਦੀ ਸੀਗੀ ਉਹਨਾਂ ਟਾਈਮਾਂ 'ਚ। ਮੈਨੂੰ ਤਾਂ ਪਤਾ ਵੀ ਹੁਣ ਫੇਰ ਲੱਗਿਆ ਸੀਗਾ ਜਦੋਂ ਵਿਚਾਰੀ ਇੱਥੇ ਆਈ ਸੀਗੀ। ਤਾਂ ਕਹਿੰਦੀ ਵੀ ਮੈਂ ਆਪਦੇ ਡੈਡ ਨੂੰ ਦੱਸਤਾ ਵੀ ਆਹ ਮੁੰਡਾ ਮੈਨੂੰ ਠੀਕ ਲੱਗਦਾ ਵਾ। ਅਤੇ ਉਹ ਉਹਦੀ ਮਮ ਦਾ ਘਰੇ ਤੁਹਾਡੇ ਪਤਾ ਇਹੋ ਜਿਹਾ ਕਲੇਸ਼ ਜਿਹਾ ਪੈ ਜਾਂਦਾ ਜਦੋਂ ਸਹਿਮਤੀ ਨਾ ਹੋਵੇ। ਮਾਵਾਂ ਨੂੰ ਤਾਂ ਧੀਆਂ ਨਾਲ ਹੁੰਦਾ, ਪਰ ਪਿਓ ਨੂੰ ਬਹੁਤ ਹੁੰਦਾ ਧੀ ਨਾਲ ਪਿਆਰ। ਤਾਂ ਉਹਨਾਂ ਦਾ ਰਿਸ਼ਤਾ ਹੋ ਗਿਆ ਅਤੇ ਉਹ ਕਹਿੰਦੇ ਚੱਲ ਜੀ ਪਰਸੋਂ ਨੂੰ ਮੈਂ ਆ ਜਾਣਾ ਵਾ। ਉਹ ਇਕੱਲਾ ਹੀ ਆ ਗਿਆ ਮੋਟਰਸਾਈਕਲ 'ਤੇ। ਅਤੇ ਸਾਰੇ ਉਹਦੇ ਘਰ ਦੇ ਗੁੱਸੇ ਹੋਣ ਮੁੰਡੇ ਦੇ, ਅਤੇ ਸਾਰੇ ਇਹਦੇ ਘਰ ਦੇ ਗੁੱਸੇ ਹੋਣ ਵੀ ਆਹ ਸਾਡੀ ਕੀ ਇੱਜ਼ਤ ਆ ਵੀ ਇਕੱਲਾ ਆ ਗਿਆ ਹੈਗਾ ਨਾ। ਅਤੇ ਉਹਨੇ ਕਿਹਾ, ਉਹ ਕੁੜੀ ਨੂੰ ਵਿਚਾਰੀ ਨੂੰ ਚਾਂਸ ਵੀ ਨਹੀਂ ਮਿਲਿਆ ਵੀ ਉਹਨੇ ਕੋਈ ਕੱਪੜਾ ਲੀੜਾ ਕੀ ਲੈਣਾ ਵਾ, ਇੱਦਾਂ ਹੀ ਉਹਨੇ ਕਰਵਾ ਲਿਆ ਵਿਆਹ। ਉਹਨੇ ਮੈਨੂੰ ਸਟੋਰੀ ਤਾਂ ਪਿੱਛੋਂ ਦੱਸੀ। ਹੁਣ ਅਸੀਂ ਜਦੋਂ ਕਿ ਬਈ ਉਹ ਆਈ ਸੀਗੀ ਇੱਥੇ ਆਪਦੇ ਮਾਮੇ ਦੇ ਮੁੰਡੇ ਦੇ ਵਿਆਹ 'ਤੇ, ਫਿਰ ਉਹਨੇ ਕਿਤੇ ਨੰਬਰ ਲੈ ਲਿਆ ਮੇਰਾ। ਤਾਂ ਕਹਿੰਦੀ ਬਈ ਮੈਂ ਤੈਨੂੰ ਮਿਲਣਾ ਵਾ ਰਾਣੀ। ਮੈਂ ਕਿਹਾ ਵੀ ਆਹ ਨੰਬਰ ਕਿੱਥੋਂ ਲਿਆ ਵਾ? ਕਹਿੰਦੀ ਮੈਂ ਜਿੱਥੋਂ ਮਰਜ਼ੀ ਲੈ ਲਿਆ, ਦਿਲਾਂ ਨੂੰ ਦਿਲਾਂ ਦੀ ਤਾਂਘ, ਪਰ ਮੈਂ ਤੈਨੂੰ ਮਿਲਣਾ, ਦੱਸ ਕਿਵੇਂ ਮਿਲਣਾ ਵਾ? ਮੈਂ ਕਿਹਾ ਚੱਲ ਠੀਕ ਆ, ਵੀ ਜੇ ਮਿਲਣਾ ਮੈਂ ਤੁਹਾਨੂੰ ਦੱਸਦੀ ਹਾਂ ਸ਼ਾਮ ਤੱਕ ਵੀ ਮੇਰੇ ਹਸਬੈਂਡ ਜਦੋਂ ਆ ਗਏ ਮੈਂ ਫਿਰ ਗੱਲ ਕਰਦੀ ਹਾਂ। ਫਿਰ ਮੈਂ ਗੱਲ ਕੀਤੀ ਅਤੇ ਉਹ ਕਹਿੰਦੇ ਚੱਲ ਕੋਈ ਨਹੀਂ, ਵੀ ਜੇ ਕੱਲ੍ਹ ਨੂੰ ਲੈ ਕੇ ਆਉਣਾ ਅੱਜ ਹੀ ਲੈ ਆਉਂਦੇ ਹਾਂ, ਅੱਜ ਤੁਸੀਂ ਆਪਦਾ ਫਰੈਂਡਾਂ ਫਰੈਂਡਾਂ ਗੱਲਾਂ ਬਾਤਾਂ ਕਰਿਓ। ਤੁਸੀਂ ਮੰਨਣਾ ਨਹੀਂ ਵੀ ਜਦੋਂ ਅਸੀਂ ਉਹਨੂੰ ਲੈ ਕੇ ਆਏ, ਉਹ ਨਹੀਂ ਕੁੜੀ ਨੇ ਮੈਨੂੰ ਹਿੱਲਣ ਹੀ ਨਹੀਂ ਦਿੱਤਾ ਕੁਛ ਵੀ ਖਾਣ ਵਾਸਤੇ। ਕਹਿੰਦੀ ਮੈਨੂੰ ਖਾਣ ਦੀ ਕੋਈ ਭੁੱਖ ਹੀ ਨਹੀਂ, ਮੈਨੂੰ ਤਾਂ ਸਿਰਫ ਗੱਲਾਂ ਕਰਨ ਦੀ ਭੁੱਖ ਹੁੰਦੀ ਆ, ਵੀ ਖਾਣ ਨੂੰ ਕੁਛ ਨਹੀਂ ਲੈ ਕੇ ਆਉਣਾ। ਮੈਂ ਕਿਹਾ ਕੁਛ ਤਾਂ ਖਾਣਾ ਹੀ ਆ, ਮੈਨੂੰ ਭੁੱਖ ਲੱਗੀ ਆ, ਵੀ ਬਹਾਨਾ ਜਿਹਾ ਬਣਾਵਾਂ। ਨਹੀਂ, ਉਹਨੇ ਕੁਛ ਚੰਗੀ ਤਰ੍ਹਾਂ ਖਾਧਾ ਨਹੀਂ। ਮੈਂ ਕੜ੍ਹੀ ਬਣਾਈ ਸੀ, ਕਹਿੰਦੀ ਬਸ ਜੋ ਕੁਛ ਬਣਿਆ ਉਹੀ ਕੁਛ ਖਾਣਾ। ਅਤੇ ਫਿਰ ਅਸੀਂ ਉਹ ਜਾਣੀ ਕੜ੍ਹੀ ਚੌਲ ਖਾ ਲਏ, ਹੈ ਨਾ। ਅਤੇ ਕਹਿੰਦੀ ਜਿੰਨਾ ਚਿਰ ਵੀ ਗੱਲਾਂ ਪਾਉਂਦੀ ਸਾਰੀ ਰਾਤ ਬੈਠੀ ਰਹਿ, ਮੇਰੇ ਕੋਲ ਇੰਨੀਆਂ ਗੱਲਾਂ ਵਾ। ਕਈ ਵਾਰ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਗਾ ਕੋਈ ਇਨਸਾਨ ਦੀ ਰੂਹ ਤੁਹਾਨੂੰ ਕੀ ਸਮਝਾ ਰਹੀ ਆ।
ਤਾਂ ਫਿਰ ਉਹ ਜਾਣੀ ਉਦੋਂ ਚਲੀ ਗਈ, ਤਾਂ ਮੁੜ ਕੇ ਉਹ ਆਸਟ੍ਰੇਲੀਆ ਤੋਂ ਸਾਡੀ ਇੱਕ ਦੂਜੇ ਨਾਲ ਗੱਲਬਾਤ ਹੋਣ ਲੱਗ ਗਈ। ਉਹਨੇ ਮੈਨੂੰ ਫੋਨ ਕੀਤਾ, ਮੇਰੇ ਖਿਆਲ ਨਵਾਂ ਸਾਲ ਸੀਗਾ, ਨਵੇਂ ਸਾਲ 'ਤੇ ਫੋਨ ਕੀਤਾ ਤਾਂ ਕਹਿੰਦੀ ਵੀ ਰਾਣੀ ਤੂੰ ਆਈਂ ਸਾਡੇ ਕੋਲੇ, ਵੀ ਦੱਸ ਦੀਂ ਤੁਸੀਂ। ਮੈਂ ਕਿਹਾ ਸਾਡਾ ਖਿਆਲ ਆ ਵੀ ਅਸੀਂ ਇੰਡੀਆ ਜਾਵਾਂਗੇ, ਹੋ ਸਕਦਾ ਵੀ ਇੰਡੀਆ ਜਾਈਏ ਅਤੇ ਫਿਰ ਅਸੀਂ ਵੀ ਬਣਾ ਲਾਂਗੇ ਇੱਧਰ ਵੀ ਆਉਣ ਦਾ ਪ੍ਰੋਗਰਾਮ, ਹੈ ਨਾ। ਅਤੇ ਮੈਂ ਫੋਨ 'ਤੇ ਗੱਲ ਦੱਸਿਆ, ਮੈਂ ਕਿਹਾ ਅਸੀਂ ਇੰਡੀਆ ਜਾ ਰਹੇ ਹਾਂ। ਅਤੇ ਉਹਨੇ ਟਿਕਟ ਬੁੱਕ ਕਰਵਾਈ ਹੋਈ ਸੀਗੀ ਇੰਡੀਆ ਜਾਣ ਨੂੰ ਉਹਨੇ ਵੀ। ਤਾਂ ਮੈਨੂੰ ਕਹਿੰਦੀ ਵੀ ਤੂੰ ਗੱਲ ਸੁਣ, ਵੀ ਸਹੀ ਸਹੀ ਦੱਸ ਮੈਨੂੰ, ਅਤੇ ਮੈਂ ਆਪਦੀ ਟਿਕਟ ਵੀ ਕੈਂਸਲ ਕਰਵਾ ਦੂੰਗੀ ਜੇ ਤੁਸੀਂ ਇੱਥੇ ਆਉਣਾ। ਮੈਂ ਕਿਹਾ ਨਹੀਂ, ਅਸੀਂ ਆਉਣਾ ਨਹੀਂ, ਕਿ ਜਦੋਂ ਆਉਣਾ ਹੋਇਆ ਦੱਸਾਂਗੇ। ਉਹ ਚਲੀ ਗਈ ਵਿਚਾਰੀ, ਹੈ ਨਾ। ਮੈਂ ਤਾਂ ਹਜੇ ਗਈ ਵੀ ਨਹੀਂ ਸੀਗੀ। ਉਹ ਗਈ ਉੱਥੇ ਅਤੇ ਉਹਦੇ ਬੱਚਿਆਂ ਨੇ ਪਿੱਛੋਂ ਜਾਣਾ ਸੀਗਾ। ਉਹ ਦਿੱਲੀ ਤੋਂ ਲੈਣ ਗਈ ਬੱਚਿਆਂ ਨੂੰ, ਟਰੂ ਸਟੋਰੀ ਆ, ਬਿਲਕੁਲ ਟਰੂ। ਉਹ ਬੱਚਿਆਂ ਨੂੰ ਉੱਥੋਂ ਲੈਣ ਗਈ, ਉਹਦੇ ਦੋ ਕੁੜੀਆਂ ਅਤੇ ਇੱਕ ਮੁੰਡਾ। ਅਤੇ ਉਹ ਚਲੇ ਉੱਥੇ ਗਈ ਤਾਂ ਪਤਾ ਨਹੀਂ ਖਨੀ ਵੀ ਉਹਨਾਂ ਨੇ ਅਖੰਡ ਪਾਠ ਸਾਹਿਬ ਕਰਾਇਆ ਸੀ, ਬੱਚਿਆਂ ਨੇ ਆਉਣਾ ਵਾ, ਥੱਕੀ ਬਹੁਤ ਸੀਗੀ ਅਤੇ ਉਹਨੇ ਸੀਟ ਬੈਲਟ ਪਾਈ ਨਹੀਂ, ਉੱਦਾਂ ਹੀ ਬੈਠੀ ਵੀ ਐਂ ਜਿਵੇਂ ਨੀਂਦ ਆ ਗਈ। ਅਤੇ ਉੱਥੋਂ ਉਹਦਾ ਟਾਇਰ ਉਹਨਾਂ ਦੀ ਗੱਡੀ ਦਾ ਪਤਾ ਨਹੀਂ ਖਨੀ ਕੋਈ ਗਾਂ ਮੂਹਰੇ ਆਈ ਕਿ ਟਾਇਰ ਦੇ ਉੱਤੋਂ ਦੀ ਚੜ੍ਹ ਗਈ ਕਿ ਡਰਾਈਵਰ ਤੋਂ ਕੀ ਹੋਇਆ ਕੀ ਨਹੀਂ, ਗੱਡੀ ਉਲਟ ਗਈ। ਉਹ ਕੁੜੀ ਦੀ, ਮੇਰੀ ਫਰੈਂਡ ਦੀ ਤਾਂ ਉੱਥੇ ਡੈਥ ਹੋ ਗਈ ਔਨ the spot. ਅਖੰਡ ਪਾਠ ਦਾ ਦੂਜੇ ਦਿਨ ਭੋਗ ਪੈਣਾ ਸੀਗਾ ਅਤੇ ਉਹ ਉੱਥੇ ਵਿਚਾਰੀ ਪੂਰੀ ਹੋ ਗਈ। ਅਤੇ ਕੁੜੀਆਂ ਦੇ ਬਹੁਤ ਸੱਟਾਂ ਵੱਜੀਆਂ, ਪਲਾਸਟਿਕ ਸਰਜਰੀ ਕਰਨੀ ਪਈ। ਤਾਂ ਮੈਨੂੰ ਯਾਦ ਆਵੇ, ਮੈਂ ਕਿਹਾ ਦੇਖ ਬਈ ਕੀ ਹੈਗਾ ਵੀ ਭੁੱਲੀ ਭੁਲਾਈ, ਕਿਉਂਕਿ ਉਹ ਆਪਦੀ ਲਾਈਫ ਵਿੱਚ ਬਿਜ਼ੀ, ਮੈਂ ਆਪਣੀ ਲਾਈਫ ਵਿੱਚ ਬਿਜ਼ੀ। ਮੈਂ ਆਸਟ੍ਰੇਲੀਆ ਗਈ ਸੀ, ਮੈਨੂੰ ਪਤਾ ਵੀ ਨਹੀਂ ਸੀਗਾ ਵੀ ਉਹ ਉੱਥੇ ਰਹਿੰਦੀ, ਮੈਂ ਮਿਲ ਕੇ ਆਉਂਦੀ। ਤਾਂ ਫਿਰ ਜਦੋਂ ਉੱਥੇ ਮੈਨੂੰ ਪਤਾ ਲੱਗਿਆ ਵੀ ਉਹ ਤਾਂ ਹੈ ਨਹੀਂ ਗੀ, ਤਾਂ ਮੈਨੂੰ ਬਹੁਤ ਫੀਲ ਹੋਇਆ। ਇੰਨੀਆਂ ਗੱਲਾਂ ਕੀਤੀਆਂ ਉਹਨੇ, ਇੰਨੀਆਂ ਗੱਲਾਂ ਕੀਤੀਆਂ, ਇੰਨੀ ਟੈਲੈਂਟ ਕੁੜੀ ਸੀਗੀ, ਇੰਨੀ ਪੜ੍ਹਾਈ ਕੀਤੀ। ਕਹਿੰਦੀ ਮੈਂ ਟੈਕਸੀ ਚਲਾਉਂਦੀ ਹੁੰਦੀ ਸੀ, ਨਾਲੇ ਮੈਂ ਕੰਮ ਕਰਦੀ ਹੁੰਦੀ ਸੀਗੀ ਹੋਸਪਿਟਲ ਦੇ ਵਿੱਚ, ਕਿਉਂ RN ਦਾ ਕੀਤਾ ਹੋਇਆ ਸੀ ਉਹਨੇ, ਹੈ ਨਾ। ਤਾਂ ਜਦੋਂ ਕਹਿੰਦੀ ਟੈਕਸੀ ਦਾ ਲਾਇਸੈਂਸ ਲੈਣਾ ਸੀ, ਸਾਡੇ ਕੋਲ ਪੈਸੇ ਇੰਨੇ ਹੈ ਨਹੀਂ ਸੀਗੇ। ਤਾਂ ਫਿਰ ਅਸੀਂ, ਕਹਿੰਦੀ ਮੈਂ ਸਾਰੇ ਗਹਿਣੇ, ਹੈ ਨਾ, ਵੇਚੇ। ਮੈਂ ਆਪਦੇ ਹਸਬੈਂਡ ਨੂੰ ਕਿਹਾ ਵੀ ਇਹ ਕਿਹੜੇ ਕੰਮ ਆ, ਵੀ ਆਪਾਂ ਕੰਮ ਤੋਰੀਏ। ਕੰਮ ਤੋਰ ਕੇ ਉੱਥੋਂ ਟੈਕਸੀ ਵੀ ਕਰਨੀ, ਆਪਦਾ ਹੋਸਪਿਟਲ ਦਾ ਕੰਮ ਵੀ ਕਰਨਾ, ਪੈਸੇ ਜਿਹੜੇ ਐਕਸਟਰਾ ਟਿੱਪ ਦੇ ਹੋਣੇ ਜਾਂ ਹੋਰ ਬਚਾ ਬਚਾ ਕੇ ਉੱਥੇ ਇੰਡੀਆ ਦੇ ਵਿੱਚ ਪਲੋਟ ਲੈ ਕੇ ਉਹਨੇ ਆਪਦੀ ਕੋਠੀ ਬਣਾਈ। ਅਸੀਂ ਕਿੰਨਾ ਕੁਛ ਸੋਚਦੇ ਹਾਂ, ਜਦੋਂ ਜਿਉਂਦੀ ਜਾਨ ਆ, ਆਪਣਾ ਬਹੁਤ ਕੁਛ ਕਰਨ ਨੂੰ ਜੀਅ ਕਰਦਾ, ਹੈ ਨਾ। ਉਹਨੇ ਉੱਥੇ ਕੋਠੀ ਬਣਾ ਲਈ, ਤਾਂ ਕੋਠੀ ਦੇ ਵਿੱਚ ਮੈਨੂੰ ਵੀ ਦੱਸੇ, ਕਹਿੰਦੀ ਮੇਰੇ ਕੋਲੇ ਵੀ 25 ਬੰਦੇ ਆ ਜਾਣ, ਇੰਨਾ ਸਮਾਨ ਮੇਰਾ ਬਣਿਆ ਹੋਇਆ, ਸਾਰੀਆਂ ਚੀਜ਼ਾਂ, ਮਾਈਕ੍ਰੋਵੇਵ, ਟੈਲੀਵਿਜ਼ਨ, ਸਾਰਾ ਕੁਛ ਲਿਆ ਪਿਆ ਤੇ ਘਰ ਵਾਲੇ ਨੂੰ ਕੋਈ ਪਤਾ ਨਹੀਂ ਗਾ ਵੀ ਉਹ ਕੀ ਕਰੀ ਜਾਂਦੀ ਆ। ਫੇਰ ਉਹਨੇ ਦੱਸਿਆ, ਕਹਿੰਦੀ ਮੈਂ ਕੋਠੀ ਬਣਾ ਲਈ ਆ, ਜਾ ਕੇ ਆਪਦੇ ਪਸੰਦ ਦਾ ਪੇਂਟ ਕਰਵਾ ਲਾ। ਫੇਰ ਉਹਨੇ ਪੇਂਟ ਕਰਵਾਇਆ ਤੇ ਮੇਰੇ ਹਸਬੈਂਡ ਵੀ ਉਹ ਕਹਿੰਦੇ, ਬੜੀ ਦਲੇਰ ਤੇਰੀ ਫਰੈਂਡ, ਤੂੰ ਤਾਂ ਕੁਛ ਵੀ ਨਹੀਂ ਗੀ। ਮੈਂ ਕਿਹਾ ਹਾਂ, ਅਸੀਂ ਤਾਂ ਬਸ ਦੂਜੇ ਬੰਦੇ ਦਾ ਹੰਗਾਰਾ ਭਾਲਦੇ ਹਾਂ। ਜਿਹੜੇ ਬੰਦੇ ਕੌਨਫੀਡੈਂਟ ਆ, ਉਹ ਆਪਣਾ ਡਿਸੀਜ਼ਨ ਆਪ ਲੈ ਲੈਂਦੇ ਆ, ਕਿਉਂਕਿ ਗਲਤ ਉਹ ਕਹਿੰਦੀ ਮੈਂ ਕਿਹੜਾ ਕੋਈ ਗਲਤ ਕੀਤਾ ਵਾ। ਇੰਨਾ ਉਹਨੇ ਵਿਚਾਰੀ ਨੇ ਝੱਖੜ ਝੋ ਕੇ ਕੰਮ ਕੀਤਾ ਤੇ ਉਹ ਕੋਠੀ ਦੇ ਵਿੱਚ ਉਹਨੂੰ ਬਹਿਣ ਦਾ ਹੁਕਮ ਨਹੀਂ ਹੋਇਆ। ਇਹ ਹੈਗਾ ਰੱਬ ਦੇ ਰੰਗ। ਜਦੋਂ ਕਿ ਅਸੀਂ ਹੈ ਨਾ ਦੇਖਦੇ ਹਾਂ ਵੀ ਆਹ ਕਰ ਲਈਏ, ਆਹ ਕਰ ਲਈਏ, ਆਏਂ ਸਾਨੂੰ ਠੀਕ ਹੋਊਗਾ। ਉਹਦਾ ਸੀਗਾ, ਉਹਦਾ ਖਿਆਲ ਸੀ ਬਈ ਜਦੋਂ ਅਸੀਂ ਇੰਡੀਆ ਆਏ, ਇੱਥੇ ਆਰਾਮ ਨਾਲ ਰਵਾਂਗੇ। ਮੈਨੂੰ ਵੀ ਵਿਚਾਰੀ ਨੇ ਇੰਨਾ ਜ਼ੋਰ ਲਾਇਆ, ਕਹਿੰਦੀ ਮੈਂ ਤੈਨੂੰ ਚਾਬੀ ਭੇਜ ਦਿੰਦੀ, ਕਿਤੇ ਨਾ ਜਾਈਂ, ਸਾਡੇ ਉੱਥੇ, ਕਹਿੰਦੀ ਉਹ ਕੋਠੀ 'ਚ ਰਹਿ ਤੇ ਵੀ ਉਹ ਸ਼ਹਿਰ 'ਚ ਕੋਠੀ ਆ, ਕੋਈ ਚੀਜ਼ ਨਹੀਂ ਇਹੋ ਜਿਹੀ ਹੋਊਗੀ ਵੀ ਜਿਹੜੀ ਤੈਨੂੰ ਮਿਲਣੀ ਨਹੀਂ ਗੀ, ਤੇ ਜਿਵੇਂ ਮਰਜ਼ੀ ਆਰਾਮ ਨਾਲ ਰਹਿ। ਮੈਂ ਕਿਹਾ ਨਹੀਂ, ਸਾਡੇ ਕੋਲ ਬਈ ਅਸੀਂ ਰਹਿ ਲੈਣਾ ਵਾ, ਸਾਡਾ ਹੈਗਾ ਕੀਤਾ ਹੋਇਆ ਇੰਤਜ਼ਾਮ। ਤੇ ਇਸ ਤਰ੍ਹਾਂ ਦੇ ਬੰਦੇ ਵੀ ਹੁੰਦੇ ਆ ਵੀ ਜਿਨ੍ਹਾਂ ਨੂੰ ਸਾਰਾ ਕੁਛ ਹੁੰਦੇ ਸੁੰਦੇ ਇੰਨੀ ਨਿਮਰਤਾ। ਤੇ ਮੈਂ ਕਹਿੰਦੀ ਹਾਂ, ਅਗਲਾ ਆਪਾਂ ਕਹਿੰਦੇ ਨਾ ਅਸੀਂ ਆਪਦਾ ਪਰਦਾ ਰੱਖੀਏ, ਉਹਨੇ ਆਪਦੀ ਕਾਮਯਾਬੀ ਦਾ ਸਾਰਾ ਹਿਸਾਬ ਕਿਤਾਬ ਸਾਰਾ ਦੱਸਿਆ ਵੀ ਮੈਂ ਕਿਵੇਂ ਉੱਥੇ ਪਹੁੰਚੀ, ਕਿਵੇਂ ਮੇਰਾ ਰਿਸ਼ਤਾ ਹੋਇਆ ਤੇ ਕਿਵੇਂ ਫਿਰ ਪੜ੍ਹਨ ਨੂੰ ਹਜੇ ਰਹਿੰਦਾ ਵੀ ਸੀਗਾ ਇੱਕ ਸਾਲ। ਮੇਰੀ ਮੈਡਮ ਨੇ ਕਿਹਾ ਵੀ ਤੂੰ ਬਈ ਹੁਣ ਤੇਰਾ ਵਿਆਹ ਹੋਇਆ ਹੋਇਆ, ਉਹਨੂੰ ਇਕੱਲੇ ਨੂੰ ਨਾ ਛੱਡ, ਉੱਥੇ ਜਾ। ਕਹਿੰਦੀ ਫਿਰ ਮੈਂ ਉੱਥੇ ਗਈ। ਕਈ ਵਾਰ ਤੁਹਾਨੂੰ ਲਾਈਫ ਦੇ ਵਿੱਚ ਬੰਦੇ ਇਸ ਤਰ੍ਹਾਂ ਦੇ ਮਿਲਦੇ ਆ ਜਿਹੜੇ ਤੁਹਾਨੂੰ ਬਹੁਤ ਵਧੀਆ ਲੈਸਨ ਦੇ ਜਾਂਦੇ ਆ। ਨਹੀਂ, ਅਸੀਂ ਐਂ ਕਹਿੰਦੇ ਰਹਿੰਦੇ ਹਾਂ, ਲੈ ਆਹ ਗੱਲ ਤਾਂ ਅਸੀਂ ਨਾ ਦੱਸੀਏ ਵੀ ਸ਼ਰਮ ਵਾਲੀ ਗੱਲ ਆ। ਉਹ ਦੱਸੇ ਚੰਗੀ ਤਰ੍ਹਾਂ ਬਈ ਦੇਖ ਲਾ, ਅਸੀਂ ਟਾਕੀਆਂ ਮੈਂ ਲਾਉਂਦੀ ਹੁੰਦੀ ਸੀਗੀ ਸਲਵਾਰ ਦੇ ਉੱਤੋਂ ਤੋਂ ਹੇਠਾਂ ਲਾ ਲੈਣੀ, ਗੋਡੇ ਘਸੇ ਹੋਏ, ਮਲੇਸ਼ੀਆ ਤੋਂ ਆਏ ਸੀਗੇ, ਪੈਸੇ ਹੈ ਨਹੀਂ ਸੀ ਬਹੁਤੇ, ਫਿਰ ਪਤਾ ਹੀ ਆ ਆਪਾਂ ਨੂੰ ਜਿਹੜੇ ਤਾਏ ਚਾਚੇ ਉਹ ਜ਼ਮੀਨਾਂ ਵੀ ਨਹੀਂ ਪੂਰੀਆਂ ਦਿੰਦੇ ਹੈ ਨਾ। ਤੇ ਕਹਿੰਦੀ ਇੰਨੇ ਗਰੀਬੀ ਦੇ ਦਿਨ ਕੱਟੇ ਆ। ਤੇ ਫਿਰ ਉਹਦਾ ਜਦੋਂ ਮੈਨੂੰ ਪਤਾ ਲੱਗਿਆ, ਮੈਨੂੰ ਬਹੁਤ ਅਫਸੋਸ ਹੋਇਆ ਵੀ ਚੰਦਰੀਏ, ਜੇ ਤੂੰ ਰਹਿਣਾ ਹੀ ਨਹੀਂ ਸੀਗਾ, ਤੂੰ ਕਿੱਥੋਂ ਮੈਨੂੰ ਐਵੇਂ ਝਲਕ ਜਿਹੀ ਦਿਖਾ ਗਈ, ਹੈ ਨਾ। ਪਰ ਕੋਈ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਕੀ ਹੋਣਾ ਕੀ ਨਹੀਂ, ਇਹ ਸਾਨੂੰ ਕਿਸੇ ਨੂੰ ਵੀ ਨਹੀਂ ਪਤਾ। ਤੇ ਪਰਮਾਤਮਾ, ਚਲੋ ਉਹਨੇ ਤਾਂ ਵਿਚਾਰੀ ਨੇ ਕੋਈ ਲੇਖਾ ਹਿਸਾਬ ਦੇਣਾ ਸੀਗਾ ਵੀ ਇੰਨੀ ਪੜ੍ਹਾਈ ਕਰਕੇ ਸਾਰਾ ਕੁਛ ਬਣਾ ਬਣੂ ਕੇ ਜਾਇਦਾਦਾਂ ਜਿਹੀਆਂ ਤੇ ਚਲੀ ਗਈ ਆ। ਤੇ ਇਸ ਤਰ੍ਹਾਂ ਦੀ ਇਹ ਕਹਾਣੀ ਆ, ਇਹ ਸੱਚੀ ਕਹਾਣੀ ਆ, ਬਹੁਤ ਲੋਕਾਂ ਨਾਲ ਇਹ ਹੋ ਜਾਂਦਾ ਵਾ। ਤੇ ਮੈਨੂੰ ਵੀ ਅੱਜ ਪਤਾ ਨਹੀਂ ਵਿਚਾਰੀ ਦੇ ਕਿੱਥੋਂ ਯਾਦ ਆਈ, ਫਿਰ ਮੈਂ ਸੋਚਿਆ ਵੀ ਚੱਲ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਓਕੇ ਜੀ, ਸਤਿ ਸ਼੍ਰੀ ਅਕਾਲ।